ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸਵਈਏ ਮਹੱਲੇ ਪੰਜਵੇਂ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਪ੍ਰਥਾਏ ਭੱਟਾਂ ਦੇ ਸਵਈਏ ਵਿੱਚੋਂ ਸ਼ਬਦ ਹੈ japyo Jin Arjan Dev Guru ਫਿਰ ਸੰਕਟ ਜੋਨ ਗਰਭ ਨਾ ਆਇਓ। ਤੇ ਜਦੋਂ ਭੈਣਾਂ ਦੇ ਸਕੇਲ ਤੇ ਇਸ ਸ਼ਬਦ ਨੂੰ ਆਪਾਂ ਗਾਇਨ ਕਰਦੇ ਹਾਂ ਤੇ ਚੌਥੇ ਕਾਲੇ ਨੂੰ ਸਾਹ ਮੰਨਦੇ ਹਾਂ। ਚੌਥੇ ਕਾਲੇ ਨੂੰ ਜਦੋਂ ਸਾਹ ਮੰਨਦੇ ਹਾਂ ਤਾਂ ਸ਼ਬਦ ਵਿੱਚ ਕਿਹੜੇ ਕਿਹੜੇ ਸਵਰ ਲੱਗਦੇ ਹਨ, ਆਪ ਜੀ ਦੇਖ ਹੀ ਰਹੇ ਹੋ। ਤੇ ਹੁਣ ਆਪਾਂ ਪਹਿਲਾਂ ਇੱਕ ਸਥਾਈ ਤੇ ਅੰਤਰਾ ਗਾਇਨ ਕਰਦੇ ਹਾਂ। ਜੇ ਰਿਦਮ ਦੇ ਨਾਲ ਆਪ ਜੀ ਨੇ ਸੁਣਨਾ ਹੋਵੇ ਤਾਂ ਵੀਰਾਂ ਦੇ ਸਕੇਲ ਤੇ ਇਸ ਸ਼ਬਦ ਨੂੰ ਮੈਂ ਇੱਕ ਸਥਾਈ ਤੇ ਅੰਤਰਾ ਰਿਦਮ ਵਿੱਚ ਗਾਇਨ ਕੀਤਾ ਹੈ। ਤੇ ਹੁਣ ਆਪਾਂ ਸਿੱਖਦੇ ਹਾਂ ਸ਼ਬਦ ਨੂੰ। ਪਹਿਲਾਂ ਸਥਾਈ ਤੇ ਅੰਤਰਾ ਗਾਇਨ ਕਰਾਂਗੇ, ਫਿਰ ਸਿੱਖਾਂਗੇ ਕੱਲੇ ਕੱਲੇ ਸੁਰ ਤੇ। japyo Jin Arjan Dev Guru, japyo Jin Arjan Dev Guru. ਫਿਰ ਸੰਕਟ ਜੋਨ ਗਰਭ ਨਾ ਆਇਓ, ਫਿਰ ਸੰਕਟ ਜੋਨ ਗਰਭ ਨਾ ਆਇਓ। japyo Jin Arjan Dev Guru, japyo Jin Arjan Dev Guru. ਫਿਰ ਸੰਕਟ ਜੋਨ ਗਰਭ ਨਾ ਆਇਓ, ਫਿਰ ਸੰਕਟ ਜੋਨ ਗਰਭ ਨਾ ਆਇਓ। japyo Jin Arjan Dev Guru. ਤੇ ਅੰਤਰਾ। ਜਬ ਲਉ ਨਹੀਂ ਭਾਗ ਦਿਲਾਰ ਉਦੈ, ਜਬ ਲਉ ਨਹੀਂ ਭਾਗ ਲਿਲਾਰ ਉਦੈ, ਤਬ ਲਉ ਭ੍ਰਮ ਤੇ ਫਿਰ ਤੇ ਬਹੁਤਾਇਓ। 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 Japyo Jin Arjan Dev Guru. ਤੇ ਦੇਖਦੇ ਹਾਂ ਅੰਤਰਾ। ਜਬ ਲਉ ਨਹੀਂ ਭਾਗ ਲਿਲਾਰ ਉਦੈ, ਜਬ ਲਉ ਨਹੀਂ ਭਾਗ ਲਿਲਾਰ ਉਦੈ, ਤਬ ਲਉ ਭ੍ਰਮ ਤੇ ਫਿਰ ਤੇ ਬਹੁਤਾਇਓ। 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 ਸੇਮ ਇਸੇ ਤਰੀਕੇ ਨਾਲ ਅਗਲਾ ਅੰਤਰਾ ਹੈ। ਕਲ ਘੋਰ ਸਮੁੰਦਰ ਮੈਂ ਬੂੜਤ ਥੇ, ਕਬਹੂੰ ਮਿਟ ਹੈ ਨਹੀਂ ਰੇ ਪਛਤਾਇਓ। ਕਬਹੂੰ ਮਿਟ ਹੈ ਨਹੀਂ ਰੇ ਪਛਤਾਇਓ। ਕਬਹੂੰ ਮਿਟ ਹੈ ਨਹੀਂ ਰੇ ਪਛਤਾਇਓ।
ਇਸ ਤੋਂ ਬਾਅਦ ਫਿਰ japyo Jin Arjan Dev Guru ਤੇ ਆਖਰੀ ਅੰਤਰਾ। ਤਤ ਵਿਚਾਰ ਯਹ ਮਥੁਰਾ, ਤਤ ਵਿਚਾਰ ਯਹ ਮਥੁਰਾ, ਜਗ ਤਾਰਨ ਕੋ ਅਵਤਾਰ ਬਨਾਇਓ, ਜਗ ਤਾਰਨ ਕੋ ਅਵਤਾਰ ਬਨਾਇਓ, ਜਗ ਤਾਰਨ ਕੋ ਅਵਤਾਰ ਬਨਾਇਓ, ਜਗ ਜਗ ਤਾਰਨ ਕੋ ਅਵਤਾਰ ਬਨਾਇਓ। japyo Jin Arjan Dev Guru, japyo Jin Arjan Dev Guru. ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।